ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ, 245 ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
2,31,000 ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ 92 ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
संधू साहब का बहुत ही धन्यवाद कि उन्होंने आज आप सबको मेरे राजभवन में दर्शन करने का मेरे को लाभ मिल गया। मैं ऐसा मानता हूं कि दुनिया में कोई चीज़ ऐसी नहीं है जो नहीं की जा सकती। अगर आप लोग भी अपने सुझाव दें कि किस तरह से इस आंदोलन को आगे बढ़ाएं, मैं अकेला नहीं बढ़ा सकूंगा। केवल और केवल मानसिकता होनी चाहिए कि मुझे ये करना ही है और इस बुराई से पंजाब को बचाना ये मेरा कर्तव्य है, मेरा एहसान नहीं है। जब तक सारा समाज और जनता नहीं जुड़ेगी तब तक अभियान में सफलता नहीं मिलेगी। मैं तो आपसे केवल इतना, मेरा काम तो संधू जी ने आपको और मुझे मिला दिया, अब आप जैसा हुक्म करोगे सब वैसा मैं राजभवन और सरकार वो काम करेगी जो आप चाहोगे।
ਸਾਡਾ ਪੰਜਾਬ ਇਤਿਹਾਸਕ ਪੱਖ ਤੋਂ, ਸੱਭਿਆਚਾਰਕ ਪੱਖ ਤੋਂ, ਭਾਈਚਾਰੇ ਦੇ ਪੱਖ ਤੋਂ, ਹਰ ਪੱਖਾਂ ਤੋਂ ਇਹਨੂੰ ਮਾਣ ਪ੍ਰਾਪਤ ਹੈ। ਇੱਕ ਸਾਂਝੀ ਮੁਹਿੰਮ ਜਿਹੜੀ ਹੈ ਨਸ਼ਿਆਂ ਨੂੰ ਇੱਥੇ ਤੋੜਨ ਦੇ ਲਈ, ਉਹਦੇ ਵਾਸਤੇ ਇੱਕ ਜਥੇਬੰਦਕ ਜਿਹੜਾ ਹੈ ਉਹ ਪੱਖ ਸਾਨੂੰ ਮਜ਼ਬੂਤ ਕਰਨਾ ਚਾਹੀਦਾ। ਆਪਾਂ ਪਹਿਲ ਕਦਮੀ ਤੇ ਇਹ ਹੈ ਕਿ ਅੱਜ ਇੱਕ ਪਹਿਲ ਕਦਮੀ ਕਰੀਏ, ਇੱਕ ਆਵਾਜ਼ ਦਈਏ ਪੰਜਾਬ ਦੇ ਅੰਦਰ ਨਸ਼ਿਆਂ ਨੂੰ ਖਤਮ ਰੋਕਣ ਦੇ ਲਈ, ਖਤਮ ਕਰਨ ਦੇ ਲਈ ਇੱਕ ਜਿਹੜੀ ਮੁਹਿੰਮ ਹੈ ਉਹਦਾ ਜਿਹੜਾ ਆਗਾਜ਼ ਹੈ ਉਹ ਕੀਤਾ ਜਾਏ। ਅਗਰ ਸਾਡਾ ਪੰਜਾਬ ਦਾ ਐਜੂਕੇਸ਼ਨ ਮਹਿਕਮਾ ਜਿਹੜਾ ਹੈ, ਅਗਰ ਸਕੂਲਾਂ ਨੂੰ ਅਸੀਂ ਪ੍ਰਿੰਸੀਪਲਾਂ ਤੱਕ, DO ਤੱਕ ਅਸੀਂ ਸਾਰੇ ਕਰ ਲਈਏ, ਉਹਨਾਂ ਦੇ ਰਾਹੀਂ ਅਸੀਂ ਮੁਹਿੰਮ ਨੂੰ ਲਾਮਬੰਦ ਕਰੀਏ, ਇੱਕ ਪ੍ਰਣ ਪੱਤਰ ਭਰਾਉਣਾ ਪਏਗਾ ਕਿ ਲਹਿਰ ਦਾ ਬੰਦਾ ਉਹੀ ਹਿੱਸਾ ਬਣੇ ਜਿਹੜਾ ਆਪ ਨਸ਼ਾ ਨਹੀਂ ਕਰਦਾ। ਕਿਸੇ ਪ੍ਰਕਾਰ ਦਾ ਨਸ਼ਾ ਕਰਨ ਵਾਲਾ ਸਾਡੀ ਲਹਿਰ ਵਿੱਚ ਸ਼ਾਮਲ ਨਹੀਂ ਹੋਣਾ ਚਾਹੀਦਾ।
ਗਵਰਨਰ ਸਾਹਿਬ ਇਹ ਪੰਜਾਬ ਦੇ ਬਾਰੇ ਇੱਕ ਵੱਡਾ ਦਰਦ ਰੱਖਦੇ ਹੈ ਔਰ ਕਰਮਯੋਗੀ ਹੋਣ ਕਰਕੇ ਆਲਰੇਡੀ ਇਹਨਾਂ ਦੇ ਮਨ ਦੇ ਵਿੱਚ ਮੈਨੂੰ ਪੱਕਾ ਯਕੀਨ ਹੈ ਇਹ ਸਾਂਝਾ ਕਰਨਗੇ, ਇਹਨਾਂ ਕੋਲ ਪਲਾਨ ਹੋਏਗਾ ਕਿ ਆਪਾਂ ਅੱਗੇ ਕੀ ਕਰਨਾ ਹੈ। ਔਰ ਦੂਸਰੀ ਗੱਲ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ, ਕਿਉਂਕਿ ਮੈਨੂੰ ਮੌਕਾ ਮਿਲਦਾ ਰਹਿੰਦਾ, ਗਵਰਨਰ ਸਾਹਿਬ ਤਾਂ ਅਧਿਕਾਰਤ ਤੌਰ ਤੇ ਵੀ ਮਿਲਦੇ ਨੇ, ਉਹ ਪੰਜਾਬ ਦੇ ਦੋ ਗੱਲਾਂ ਨੂੰ ਲੈ ਕੇ ਬਹੁਤ ਚਿੰਤਤ ਨੇ। ਇੱਕ ਜਿਹੜੀ ਅੱਜ ਅਸੀਂ ਚਰਚਾ ਕਰ ਰਹੇ ਹਾਂ ਨਸ਼ਿਆਂ ਬਾਰੇ, ਉਹ ਕੁਝ ਵੀ ਕਰਨ ਨੂੰ ਤਿਆਰ ਨੇ ਪੰਜਾਬ ਦੇ ਵਾਸਤੇ, ਨਸ਼ਿਆਂ ਦੀ ਅਲਾਮਤ ਵਾਸਤੇ, ਇਹਨੂੰ ਖਤਮ ਕਰਨ ਵਾਸਤੇ। ਔਰ ਦੂਸਰਾ, ਪੰਜਾਬ ਦੇ ਵਿੱਚ ਮਹਿਲਾਵਾਂ, ਸਾਡੀਆਂ ਭੈਣਾਂ, ਮਾਤਾਵਾਂ ਦੀ ਜ਼ਿੰਦਗੀ ਦੇ ਵਿੱਚ ਤਬਦੀਲੀ ਲਿਆਉਣ ਦੇ ਵਾਸਤੇ ਉਹ ਚਾਹੁੰਦੇ ਨੇ ਕਿ ਵੱਡੀਆਂ ਮੁਹਿੰਮਾਂ ਪੰਜਾਬ ਦੇ ਵਿੱਚ ਸ਼ੁਰੂ ਕੀਤੀਆਂ ਜਾਣ ਇਹਨਾਂ ਦੋਨਾਂ ਚੀਜ਼ਾਂ ਨੂੰ ਲੈ ਕੇ।
ਸਾਡਾ ਪੰਜਾਬ ਇਤਿਹਾਸਕ ਪੱਖ ਤੋਂ, ਸੱਭਿਆਚਾਰਕ ਪੱਖ ਤੋਂ, ਭਾਈਚਾਰੇ ਦੇ ਪੱਖ ਤੋਂ, ਹਰ ਪੱਖਾਂ ਤੋਂ ਇਹਨੂੰ ਮਾਣ ਪ੍ਰਾਪਤ ਹੈ। ਇੱਕ ਸਾਂਝੀ ਮੁਹਿੰਮ ਜਿਹੜੀ ਹੈ ਨਸ਼ਿਆਂ ਨੂੰ ਇੱਥੇ ਤੋੜਨ ਦੇ ਲਈ, ਉਹਦੇ ਵਾਸਤੇ ਇੱਕ ਜਥੇਬੰਦਕ ਜਿਹੜਾ ਹੈ ਉਹ ਪੱਖ ਸਾਨੂੰ ਮਜ਼ਬੂਤ ਕਰਨਾ ਚਾਹੀਦਾ। ਆਪਾਂ ਪਹਿਲ ਕਦਮੀ ਤੇ ਇਹ ਹੈ ਕਿ ਅੱਜ ਇੱਕ ਪਹਿਲ ਕਦਮੀ ਕਰੀਏ, ਇੱਕ ਆਵਾਜ਼ ਦਈਏ, ਪੰਜਾਬ ਦੇ ਅੰਦਰ ਨਸ਼ਿਆਂ ਨੂੰ ਖਤਮ ਰੋਕਣ ਦੇ ਲਈ, ਖਤਮ ਕਰਨ ਦੇ ਲਈ ਇੱਕ ਜਿਹੜੀ ਮੁਹਿੰਮ ਹੈ ਉਹਦਾ ਜਿਹੜਾ ਆਗਾਜ਼ ਹੈ ਉਹ ਕੀਤਾ ਜਾਏ। ਅਗਰ ਸਾਡਾ ਪੰਜਾਬ ਦਾ ਐਜੂਕੇਸ਼ਨ ਮਹਿਕਮਾ ਜਿਹੜਾ ਹੈ, ਅਗਰ ਸਕੂਲਾਂ ਨੂੰ ਅਸੀਂ ਪ੍ਰਿੰਸੀਪਲਾਂ ਤੱਕ, DO ਤੱਕ ਅਸੀਂ ਸਾਰੇ ਕਰ ਲਈਏ, ਉਹਨਾਂ ਦੇ ਰਾਹੀਂ ਅਸੀਂ ਮੁਹਿੰਮ ਨੂੰ ਲਾਮਬੰਦ ਕਰੀਏ, ਇੱਕ ਪ੍ਰਣ ਪੱਤਰ ਭਰਾਉਣਾ ਪਏਗਾ ਕਿ ਲਹਿਰ ਦਾ ਬੰਦਾ ਉਹੀ ਹਿੱਸਾ ਬਣੇ ਜਿਹੜਾ ਆਪ ਨਸ਼ਾ ਨਹੀਂ ਕਰਦਾ। ਕਿਸੇ ਪ੍ਰਕਾਰ ਦਾ ਨਸ਼ਾ ਕਰਨ ਵਾਲਾ ਸਰ ਲਹਿਰ ਵਿੱਚ ਸ਼ਾਮਲ ਨਹੀਂ ਹੋਣਾ ਚਾਹੀਦਾ।